ਮਸਲੇ ਤੇ ਉਹ ਹੱਲ ਨਹੀਂ ਕਰਦਾ, ਉਲਝ ਗਏ ਨੇ ਮਸਲੇ ਤੇ ਉਹ ਹੱਲ ਨਹੀਂ ਕਰਦਾ, ਸੋਹਣਾ ਹੈ ਪਰ ਸੋਹਣਿਆਂ ਵਾਲੀ ਗੱਲ ਨਹੀਂ ਕਰਦਾ। ਇਸ ਤੋਂ ਬਾਅਦ ਮੈਂ ਇੱਕ ਗਜ਼ਲ ਦੇ ਚੰਦ ਸ਼ੇਅਰ ਤੁਹਾਡੇ ਸਾਹਮਣੇ ਪੇਸ਼ ਕਰੂੰਗਾ ਕਿ ਸਾਡੇ ਸੀਨੇ ਫੂਕ ਮਾਰ ਅੰਗਿਆਰੇ ਧਰਦਾ ਏ, ਸਾਡੇ ਸੀਨੇ ਫੂਕ ਮਾਰ ਅੰਗਿਆਰੇ ਧਰਦਾ ਏ, ਜਿਹੜਾ ਚੰਨ ਤੇਰੀ ਚੁੰਨੀ ਉੱਤੇ ਤਾਰੇ ਧਰਦਾ ਏ। ਕਿ ਸਾਡੇ ਸੀਨੇ ਫੂਕ ਮਾਰ ਅੰਗਿਆਰੇ ਧਰਦਾ ਏ, ਜਿਹੜਾ ਚੰਨ ਤੇਰੀ ਚੁੰਨੀ ਉੱਤੇ ਤਾਰੇ ਧਰਦਾ ਏ। ਉਹ ਜੋ ਮੰਗੇ ਉਹਦੀ ਥੇਲੀ ਉੱਤੇ ਰੱਖ ਦਈਏ, ਉਹ ਜੋ ਮੰਗੇ ਉਹਦੀ ਥੇਲੀ ਉੱਤੇ ਰੱਖ ਦਈਏ, ਉਹ ਜਦ ਵੀ ਧਰਦਾ ਸਾਡੇ ਗਲ ਤੇ ਆਰੇ ਧਰਦਾ ਏ। ਕਿ ਤੂੰ ਹੋਵੇਂਗੀ ਹੀਰ ਕੋਈ ਬੀਤੇ ਹੋਏ ਸਮਿਆਂ ਦੀ, ਤੂੰ ਹੋਵੇਂਗੀ ਹੀਰ ਕੋਈ ਬੀਤੇ ਹੋਏ ਸਮਿਆਂ ਦੀ, ਅੱਜ ਕੱਲ ਕਿਹੜਾ ਰਾਂਝਾ ਪੈਰੀ ਤਖਤ ਹਜ਼ਾਰੇ ਧਰਦਾ ਏ। ਅੱਗੇ ਪੇਸ਼ ਹੈ ਕਿ ਸਭ ਤੋਂ ਪਹਿਲਾਂ ਹਾਕਮ ਉਹਦੇ ਕੋਲੋਂ ਡਰਦੇ ਨੇ, ਸਭ ਤੋਂ ਪਹਿਲਾਂ ਹਾਕਮ ਅੱਜ ਉਸ ਕੋਲੋਂ ਡਰਦੇ ਨੇ, ਆਪਣੇ ਕਦਮ ਜੇ ਕੋਈ ਆਪ ਮੁਹਾਰੇ ਧਰਦਾ ਏ। ਕਿ ਗੌਰ ਕਰਿਓ, ਸ਼ੇਅਰ ਹੈ ਕਿ ਮੇਰੇ ਹੱਥ ਵਿੱਚ ਜਿਸ ਨੇ ਜ+ਹਿ+ਰ ਫੜਾਇਆ ਸੀ, ਮੇਰੇ ਹੱਥ ਵਿੱਚ ਜਿਸ ਨੇ ਜ+ਹਿ+ਰ ਫੜਾਇਆ ਸੀ, ਸੁਣਿਆ ਅੱਜ ਕੱਲ ਲੋਕਾਂ ਮੂਹਰੇ ਸ਼ੱਕਰ ਪਾਰੇ ਧਰਦਾ ਏ, ਸੁਣਿਆ ਅੱਜ ਕੱਲ ਲੋਕਾਂ ਮੂਹਰੇ ਸ਼ੱਕਰ ਪਾਰੇ ਧਰਦਾ ਏ। ਸ਼ੁਕਰੀਆ।
ਹਾਂਜੀ।